ਅਗਲੇ ਦਿਨ ਗੱਡੀ ਲੈ ਕੇ ਮੈਂ ਬਾਬਾ ਜੀ ਦਾ ਧਿਆਨ ਧਰ ਕੇ ਤੁਰ ਪਿਆ। ਲਾਇਲਪੁਰ ਜਾ ਕੇ ਚਾਹ ਪਾਣੀ ਪੀਤਾ ਅਤੇ ਝੰਗ ਮੰਗਿਆਣੇ ਦਾ ਰਸਤਾ ਪੁੱਛ ਕੇ ਮੰਗਿਆਣੇ ਪਹੁੰਚਿਆ। ਸ਼ਾਮਾਂ ਪੈ ਗਈਆਂ। ਬਾਬਾ ਜੀ ਤਾਂ ਜੰਗਲ ਵਿੱਚ ਰਹਿੰਦੇ ਸਨ। ਆਸੇ-ਪਾਸੇ ਵਾੜ ਸੀ, ਭੋਰੇ ਪਾਏ ਹੋਏ ਸਨ। ਉੱਥੇ ਪਹੁੰਚਿਆ, ਸਤਿਨਾਮ ਦੀ ਆਵਾਜ਼ ਦਿੱਤੀ, ਕਿਉਂਕਿ ਹੁਕਮ ਸੀ ਕਿ ਹਾਕ ਨਹੀਂ ਮਾਰਨੀ, ਸਤਿਨਾਮ ਸ੍ਰੀ ਵਾਹਿਗੁਰੂ ਕਹਿਣਾ ਹੈ ਤੇ ਫਿਰ ਅੰਦਰੋਂ ਵੀ ਸਤਿਨਾਮ ਸ੍ਰੀ ਵਾਹਿਗੁਰੂ ਜੀ ਦੀ ਹੀ ਆਵਾਜ਼ ਆਵੇਗੀ। ਬਾਬਾ ਈਸ਼ਰ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਨੂੰ ਬੇਨਤੀ ਕਰੋ ਕਿ ਹਜ਼ੂਰ ਵਾਸਤੇ ਕਾਰ ਆਈ ਹੈ। ਆਖਿਆ ਰਹਿਰਾਸ ਤੋਂ ਆਉਣ ਵਾਲੇ ਹਨ, ਬੇਨਤੀ ਕਰਾਂਗੇ। ਬਾਬਾ ਜੀ ਆ ਗਏ ਤੇ ਮੈਨੂੰ ਬੁਲਾ ਲਿਆ। ਮੱਥਾ ਟੇਕਿਆ, ਬੇਨਤੀ ਕੀਤੀ, ਗਰੀਬ ਨਿਵਾਜ, ਵਜ਼ੀਰ ਸਾਹਿਬ ਨੇ ਸੇਵਾ ਵਾਸਤੇ ਨਵੀਂ ਕਾਰ ਭੇਜੀ ਹੈ, ਹਜ਼ੂਰ ਦੇ ਚਰਨਾਂ ਵਿੱਚ ਰਹੇਗੀ, ਦਾਸ ਵੀ ਹਜ਼ੂਰ ਦੇ ਚਰਨਾਂ ਵਿੱਚ ਰਹੇਗਾ। ਕਿਰਪਾ ਕਰੋ, ਮਿਹਰ ਕਰੋ, ਗਰੀਬ ਨਿਵਾਜ, ਸਾਨੂੰ ਆਪਣੇ ਚਰਨਾਂ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।